ਸੜਕਾਂ ਤੇ ਫਿਰਦੇ ਅਵਾਰਾ ਪਸ਼ੂਆਂ ਦੇ ਪੱਕੇ ਹੱਲ ਦੇ ਲਈ ਸਰਦੂਲਗੜ੍ਹ ਵਿਖੇ ਨੌਜਵਾਨਾਂ ਵੱਲੋਂ ਸ਼ੁਰੂ ਕੀਤੀ ਗਈ ਭੁੱਖ ਹੜਤਾਲ ਅੱਜ ਨੰਦੀਸ਼ਾਲਾ ਦੇ ਲਈ ਜਗ੍ਹਾ ਮਿਲਣ ਤੋਂ ਬਾਅਦ ਖਤਮ ਹੋ ਗਈ ਹੈ। ਭੁੱਖ ਹੜਤਾਲ ਖਤਮ ਕਰਾਉਣ ਸਮੇਂ ਕੀ ਫੈਸਲੇ ਹੋਏ ਨੇ, ਪੂਰੀ ਜਾਣਕਾਰੀ ਦੇ ਲਈ ਫੋਨ ਲਾਈਨ ਤੇ ਸਰਦੂਲਗੜ੍ਹ ਤੋਂ ਸੁੱਖਾ ਭਾਊ ਜੀ ਸਾਡੇ ਨਾਲ ਜੁੜ ਚੁੱਕੇ ਨੇ।
ਸੁਖੇ ਬਾਈ, ਜਿਹੜਾ ਭੁੱਖ ਹੜਤਾਲ ਕੀਤੀ ਗਈ ਸੀ ਸਰਦੂਲਗੜ੍ਹ ਅਵਾਰਾ ਪਸ਼ੂਆਂ ਨੂੰ ਲੈ ਕੇ, ਉਹਦੇ ਵਿੱਚ ਕੀ ਫੈਸਲਾ ਹੋਇਆ?
ਹਾਂਜੀ।
ਭੁੱਖ ਹੜਤਾਲ ਜਿਹੜੀ ਅੱਜ ਖਤਮ ਕਰ ਦਿੱਤੀ ਗਈ ਹੈ, ਕੀ ਫੈਸਲਾ ਹੋਇਆ, ਕੀ ਪੂਰੀ ਗੱਲਬਾਤ ਹੈ, ਡਿਟੇਲ 'ਚ ਦੱਸੋ।
ਇਹ ਜਗਦੀਸ਼ ਜੀ, ਆਪਣੇ ਨਾ ਜਿਹੜੇ ਸੰਤ ਨੇ ਬਾਬਾ ਮੱਖਣ ਮੁਨੀ ਜੀ ਡੁੰਮ ਵਾਲੇ ਤੇ ਬਾਬਾ ਗੋਪਾਲ ਦਾਸ ਜੀ ਆਲੀਕਿਆਂ ਵਾਲੇ, ਇਹਨਾਂ ਸੰਤਾਂ ਮਹਾਂਪੁਰਸ਼ਾਂ ਨੇ ਕਿਰਪਾ ਕਰੀ ਹੈ, ਕੋਈ ਪੋਲੀਟੀਕਲ ਨਹੀਂ ਇਹਦੇ 'ਚ ਹੈਗਾ।
ਜੀ। ਜੀ। ਜੀ।
ਇਹਨਾਂ ਨੇ ਸੰਤ ਸਮਾਜ ਨਾਲ ਗੱਲ ਕਰਕੇ ਵੀ ਅਸੀਂ ਵੀ ਸੰਤਾਂ ਨੂੰ ਮੰਨਣ ਵਾਲੇ ਆ, ਰੋਜ਼ ਸੰਤਾਂ ਕੋਲੇ ਜਾਂਦੇ ਆ।
ਜੀ।
ਉਹ ਉਹਨਾਂ ਨੇ ਆ ਕੇ ਸਾਨੂੰ ਮਤਲਬ ਇਹ ਮਤਲਬ ਵਿਸ਼ਵਾਸ ਦਵਾਇਆ ਕਿ ਦੇ ਹੀ ਦਿੱਤੀ ਜਗ੍ਹਾ, ਸਮਝ ਲਓ ਵੀ 2 ਏਕੜ ਆ ਜਿਹੜੀ ਨੰਦੀਸ਼ਾਲਾ ਬਣਾਉਣ ਵਾਸਤੇ ਜਗ੍ਹਾ ਜਿਹੜੀ ਅਸੀਂ ਤੁਹਾਨੂੰ ਦਿੰਨੇ ਆ, ਪਰ ਤੁਸੀਂ ਇਹ ਨਾ ਹੋਵੇ ਕੱਲ ਨੂੰ ਸੜਕ ਤੇ ਅਸੀਂ ਜਗ੍ਹਾ ਦਿੱਤੀ ਤੇ ਕੱਲ ਨੂੰ ਦੁਕਾਨਾਂ ਸ਼ੋਰੂਮ ਬਣਾ ਲਓ।
ਜੀ।
ਮਤਲਬ ਇਹ ਗੱਲਾਂ ਉਹਨਾਂ ਨੇ ਕਹੀਆਂ ਵੀ ਅਸੀਂ ਇਹ ਜਿਹਾ ਕੁਝ ਨਹੀਂ ਕਰਨ ਦੇਣਾ, ਗਊਸ਼ਾਲਾ ਤੋਂ ਤੁਹਾਡੀ ਆਮਦਨੀ ਨਹੀਂ ਹੋਣੀ ਚਾਹੀਦੀ, ਤੁਸੀਂ ਗਊਸ਼ਾਲਾ ਢੱਠਿਆਂ ਵਾਸਤੇ ਬਣਾ ਕੇ ਜਿਵੇਂ ਮਰਜ਼ੀ ਚਲਾ ਲਓ ਆਪਦੀ।
ਉਹ ਜਗ੍ਹਾ ਸਰਕਾਰੀ ਹੈ ਜਿਹੜੀ ਦਿੱਤੀ ਗਈ ਹੈ 2 ਕਿੱਲੇ?
ਉਹ ਨਗਰ ਪੰਚਾਇਤ ਦੀ ਵੀ ਆ, ਗਊਸ਼ਾਲਾ ਦੇ ਅੰਡਰ ਹੀ ਆ ਉਹ 30 ਸਾਲ ਤੋਂ।
ਤੇ ਜਿਹੜੀ ਗਊਸ਼ਾਲਾ ਉੱਥੇ ਬਣਨੀ ਹੈ, ਜਿਹੜੀ ਨੰਦੀਸ਼ਾਲਾ ਬਣਨੀ ਹੈ, ਉਹ ਕਿਹਨੇ ਬਣਾਉਣੀ ਹੈ?
ਤੇ ਉਹ ਸੰਤਾਂ ਦੇ ਅੰਡਰ ਸੀਗੀ। ਹਾਂਜੀ ਹਾਂਜੀ।
ਖਰਚਾ ਜਿਹੜਾ ਉਹ 'ਤੇ ਹੋਣਾ ਉਹ ਕੌਣ, ਸਰਕਾਰ ਲਾਊ, ਕੌਣ ਲਾਊ?
ਉਹਦੇ 'ਚ ਨਹੀਂ, ਉਹ ਸਰਕਾਰ ਤਾਂ ਨਹੀਂ ਦਿੰਦੀ ਜੀ, ਸਰਕਾਰ ਤਾਂ ਹੋ ਸਕਦਾ ਵਿਘਨ ਪਾ ਦੇ।
ਜੀ।
ਸਰਕਾਰ ਨੂੰ ਤਾਂ 2 ਮਰਲੇ ਜਗ੍ਹਾ ਪਾਣੀ ਨੂੰ ਬੋਰ ਲਾਉਣ ਨੂੰ ਨਹੀਂ ਮਿਲੀ ਸੀ ਗਊਸ਼ਾਲਾ ਤੋਂ ਸੰਤਾਂ ਤੋਂ, ਸਾਨੂੰ 2 ਕਿੱਲੇ ਮਿਲ ਗਈ।
ਜੀ।
ਇਹ ਵੀ ਹੋ ਸਕਦਾ ਸਰਕਾਰ ਕੋਈ ਡਿੱਕਾ ਲਾਵੇ, ਪਰ ਜੇ ਸਰਕਾਰ ਡਿੱਕਾ ਲਾਊ ਅਸੀਂ ਦੁਬਾਰੇ ਫੇਰ ਭੁੱਖ ਹੜਤਾਲ ਤੇ ਬੈਠਾਂਗੇ।
ਹੂੰ।
ਇਹ ਚੇਤਾਵਨੀ ਆ, ਫਿਰ ਅਸੀਂ ਪੁਲ ਰੋਕਾਂਗੇ।
ਬਿਲਕੁਲ।
ਹੁਣ ਤਾਂ ਅਸੀਂ ਊਂ ਬੈਠੇ ਸੀ ਵਿਚਾਲੇ।
ਜੀ। ਹੂੰ।
ਸਰਕਾਰ ਸਾਡਾ ਸਾਥ ਦੇਵੇ, ਜੇ ਉਹ ਪੈਸੇ ਦੇ ਸਕਦੀ ਹੈ ਸਾਨੂੰ ਦੇਵੇ। ਸਾਡੇ 'ਚ ਸਾਰੀਆਂ ਪਾਰਟੀਆਂ ਦੇ ਬੰਦੇ ਕਮੇਟੀ 'ਚ ਪਾ ਕੇ ਅਸੀਂ ਇਹਦੇ ਜਿਹੜੀ ਉਹ ਸਾਰੀ ਲੋਕਾਂ ਦੇ ਦਾਨ ਨਾਲ ਕਰਾਂਗੇ ਤੇ ਸੰਤ ਸਮਾਜ ਨਾਲ ਕਰਾਂਗੇ।
ਕੱਲ੍ਹ ਜਿਹੜੀ ਆਪਾਂ ਦੇਖਿਆ ਵੀ ਪ੍ਰਸ਼ਾਸਨ ਦੇ ਅਧਿਕਾਰੀ ਉੱਥੇ ਆਏ ਸੀ ਹਨਾ, ਕੱਲ੍ਹ ਵੀ ਜਿਹੜੀ ਭੁੱਖ ਹੜਤਾਲ ਸੀ ਉਹਨੂੰ ਖਤਮ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਪ੍ਰਸ਼ਾਸਨ ਵੱਲੋਂ, ਪਰ ਇੱਕ ਵਾਰੀ ਜਿਹੜਾ ਕਮੇਟੀ ਨੇ ਇਨਕਾਰ ਕਰਤਾ ਸੀਗਾ।
ਉਹ ਇਨਕਾਰ ਤਾਂ ਕਰਤਾ ਜੀ, ਪ੍ਰਸ਼ਾਸਨ ਦਾ ਕਹਿੰਦਾ ਮਹੀਨੇ ਦਾ ਟਾਈਮ ਦੇ ਦਿਓ, ਅਸੀਂ ਦੇਖ ਕੇ ਹੱਲ ਕਰਾਂਗੇ। ਹੱਲ ਸਰਕਾਰਾਂ ਕਿੱਥੋਂ ਕਰਦੀਆਂ ਜੀ? ਉਹ ਟਾਵਰ ਤੇ ਚੜੇ ਬੈਠੇ ਆ, ਕਦੋਂ ਦੇ ਬੈਠੇ ਆ ਬੰਦੇ।
ਹੂੰ। ਹੂੰ।
ਬਾਪੂ ਸੂਰਤ ਸਿੰਘ ਕਿੰਨਾ ਚਿਰ ਭੁੱਖਾ ਰਿਹਾ।
ਹੂੰ।
ਸਰਕਾਰ ਥੋੜੀ ਗੌਰ ਕਰਦੀ ਹੈ ਜਗਦੀਸ਼ ਜੀ, ਇਹ ਲੜਾਈ ਲੜਨ ਨਾਲ ਹੀ ਸਾਰਾ ਕੁਝ ਹੁੰਦਾ।
ਜੀ। ਨਹੀਂ, ਫਿਰ ਇਹ ਪੈਸੇ ਆਉਣਗੇ ਕਿੱਥੋਂ ਜੀ ਬਣਾਉਣ ਵਾਸਤੇ?
ਇਹ ਪੈਸੇ ਸਾਡੇ ਕੋਲ ਡੋਨੇਸ਼ਨ ਵਾਲੇ ਬਹੁਤ ਲੋਕ ਨੇ ਜੀ।
ਜੀ।
ਸਾਡਾ ਸ਼ਹਿਰ ਢੱਠਿਆਂ ਤੋਂ ਬਹੁਤ ਤੰਗ ਆ, ਹਰ ਇੱਕ ਘਰ ਘਰ ਦਾ ਬੰਦਾ, ਹਰ ਦੁਕਾਨਦਾਰ ਮਤਲਬ ਸਾਨੂੰ ਦਾਨ ਦੇਣਾ ਚਾਹੁੰਦਾ ਤੇ ਵਧੀਆ ਢੰਗ ਨਾਲ ਉਹਨੂੰ ਨੰਦੀਸ਼ਾਲਾ ਨੂੰ ਚਲਾਉਣਾ ਚਾਹੁੰਦਾ ਜੀ।
ਹੂੰ। ਤੇ ਕੀ ਇਹ ਨੰਦੀਸ਼ਾਲਾ ਬਣਾਉਣ ਵਾਸਤੇ ਕੋਈ ਕਮੇਟੀ ਬਣਾਈ ਗਈ ਹੈ, ਕਿਵੇਂ, ਕੀ ਸਿਸਟਮ ਕੀ ਕੀਤਾ?
ਹਾਂਜੀ ਬਾਈ ਜੀ, ਸਾਨੂੰ ਕਮੇਟੀ ਦਾ ਹੁਕਮ ਹੋਇਆ ਸੰਤਾਂ ਵੱਲੋਂ ਵੀ ਤੁਸੀਂ 21 ਬਣਾਓ, 31 ਬਣਾਓ, ਤੁਸੀਂ ਦੇਖਣਾ ਇਹਦਾ ਸਾਰਾ ਘਰ ਵਿਹਾਰ।
ਅੱਛਾ ਜੀ।
ਤੇ ਜਿਹੜੀ ਜਗ੍ਹਾ ਉਹ ਨਿਸ਼ਾਨਦੇਹੀ ਕਰਕੇ ਕਦੋਂ ਹਵਾਲੇ ਕੀਤੀ ਜਾਊ ਕਮੇਟੀ ਦੇ ਵੀ ਲੈ ਭਾਈ ਬਣਾ ਲਓ ਤੁਸੀਂ ਨੰਦੀਸ਼ਾਲਾ?
ਜਗ੍ਹਾ ਤਾਂ ਜਗਦੀਸ਼ ਜੀ ਅੱਜ ਹੀ ਸਾਨੂੰ ਕਹਿਤਾ ਸੀ ਵੀ ਤੁਸੀਂ ਆਹ ਲਾ ਲਓ, ਕਰ ਲਓ ਸਾਰਾ ਕੁਝ।
ਅੱਛਾ,
ਫਿਰ ਦੀਵਾਲੀ ਤੋਂ ਬਾਅਦ ਸਾਰੀ ਟੀਮ ਬਣਾ ਕੇ ਪ੍ਰੈਸ ਨੂੰ ਦੱਸ ਕੇ ਅਸੀਂ ਸਾਰਾ ਕੁਝ ਨੀਂਹ ਪੱਥਰ ਵਗੈਰਾ ਸੰਤਾਂ ਤੋਂ ਹੀ ਕਰਾਵਾਂਗੇ।
ਤੇ ਜਿਹੜੀ ਇਹ ਸੰਤਾਂ ਨੇ ਜਿਹੜੀ ਤੁਸੀਂ ਕਹਿੰਦੇ ਵੀ ਕੀਤੀ ਹੈ ਜਗ੍ਹਾ ਦਵਾਈ ਹੈਗੀ ਨੰਦੀਸ਼ਾਲਾ ਵਾਸਤੇ, ਕੀ ਇਹਦੇ ਤੇ ਹੁਣ ਸਾਰੇ ਸ਼ਹਿਰ ਦੇ ਲੋਕ ਖੁਸ਼ ਨੇਗੇ, ਵਧੀਆ ਮੰਨਿਆ ਫੈਸਲਾ?
ਇਹਦੇ ਚ ਬਾਈ ਜੀ 90% ਤਾਂ ਹੈਗੇ ਖੁਸ਼ ਜਿਹੜੇ ਕੁਝ ਪੋਲੀਟੀਕਲ ਬੰਦੇ ਇਹ ਚਾਹੁੰਦੇ ਵੀ ਸਾਨੂੰ ਨਹੀਂ ਪੁੱਛਿਆ, ਸਾਨੂੰ ਨਹੀਂ ਪੁੱਛਿਆ, ਉਹਨਾਂ ਨੂੰ ਤਕਲੀਫ ਹੈਗੀ, ਉਹ ਹੁੰਦੀ ਹੈ ਜੀ।
ਜੀ। ਤੁਸੀਂ ਪੋਲੀਟੀਕਲ ਬੰਦਿਆਂ ਨੂੰ ਇਹ ਨਹੀਂ ਕਿਹਾ ਵੀ ਭਾਈ ਚਲੋ ਪੁੱਛਿਆ ਤਾਂ ਨਹੀਂ ਤੇ ਫਿਰ ਨੰਦੀਸ਼ਾਲਾ ਬਣਾਉਣ ਵਾਸਤੇ ਗ੍ਰਾਂਟ ਦਵਾ ਦਿਓ ਸਰਕਾਰ ਤੋਂ?
ਨਹੀਂ, ਅਸੀਂ ਤਾਂ ਕਹੀ ਜਾਂਦੇ ਕਾਓ ਸੈਸ ਪਿਆ ਗਾ ਜੀ, ਕਾਓ ਸੈਸ ਇਹ ਦੋ ਗਊਸ਼ਾਲਾ ਪਹਿਲਾਂ ਕਿਸੇ ਨੂੰ ਨਹੀਂ ਦਿੰਦੇ।
ਅੱਛਾ, ਕਿਸੇ ਗਊਸ਼ਾਲਾ ਕੋਲੇ ਨਹੀਂ ਜਾ ਰਿਹਾ?
ਨਾ, ਕਿਸੇ ਕੋਲੇ ਨਹੀਂ। ਇਹਨ ਮੈਨੂੰ ਇੱਕ ਰਿਕਾਰਡ ਦਿਖਾ ਦੇਣ, ਮੈਂ ਕਾਉਂਸਲਰ ਰਿਹਾ, ਮੈਨੂੰ ਰਿਕਾਰਡ ਦਿਖਾ ਦੇਣ, ਮੈਂ ਮਾਫੀ ਮੰਗ ਲੂੰਗਾ ਵੀ ਆਹ ਦਿੱਤਾ ਭਾਈ ਇਹਨਾਂ ਨੂੰ ਤੁਸੀਂ।
ਇੱਕ ਮੁੰਡਾ ਨਵਦੀਪ ਆ ਜਿਹੜਾ ਪਿਛਲੇ ਦਿਨੀ ਉਹ ਐਕਸੀਡੈਂਟ ਦੇ ਵਿੱਚ ਉਹਦੀ ਵੀ ਜਿਹੜੀ ਮੌਤ ਹੋ ਗਈ ਸੀ, ਤੇ ਉਹਦੇ ਫਾਦਰ ਸਾਹਿਬ ਵੀ ਬੈਠੇ ਸੀ ਧਰਨੇ ਦੇ ਵਿੱਚ, ਉਹ ਵੀ ਬੜੇ ਭਾਵੁਕ ਹੋ ਰਹੇ ਸੀ।
ਹਾਂ, ਉਹਨਾਂ ਕਰਕੇ ਹੀ ਅਸੀਂ ਬੈਠੇ ਸੀ, ਸਾਡੇ ਵੀ ਦੋਸਤ ਸੀ ਉਹ। ਤੇ ਰਾਜਵੀਰ ਜਵੰਦਾ ਜੀ ਵਾਲਾ ਬਹੁਤ ਵੱਡਾ ਜਿਹੜਾ ਹਾਦਸਾ ਪੰਜਾਬ ਨੂੰ ਹਲੂਣਿਆ ਜੀ ਨੇ, ਅਸੀਂ ਉਹਦੇ ਕਰਕੇ ਵੀ ਅਸੀਂ ਇਹ ਧਰਨੇ ਤੇ ਬੈਠੇ ਸੀ। ਸਾਡੇ ਸ਼ਹਿਰ 'ਚ ਰੋਜ਼ ਦੁਕਾਨਾਂ 'ਚ ਵੜਦੇ ਆ ਢੱਠੇ, ਰੋਜ਼ ਦੀਆਂ ਵੀਡੀਓ ਆ ਰਹੀਆਂ ਨੇ ਸਾਹਮਣੇ, ਇੰਨੇ ਢੱਠੇ ਹੋ ਰਹੇ ਆ।
ਸੁਖਾ ਜੀ, ਇੱਕ ਨਾ ਆਖਰੀ ਸਵਾਲ ਇਹ ਹੈ ਵੀ ਚਲੋ ਸਰਦੂਲਗੜ੍ਹ ਦੇ ਵਿੱਚ ਸੰਤਾਂ ਨੇ ਕਿਰਪਾ ਕੀਤੀ, ਜਗ੍ਹਾ ਮਿਲ ਗਈ ਹੈ ਨਾ, ਨੰਦੀਸ਼ਾਲਾ ਬਣ ਜੂ। ਅਵਾਰਾ ਪਸ਼ੂਆਂ ਦਾ ਜਿਹੜਾ ਮੁੱਦਾ ਹੈਗਾ, ਜਿਹੜੀ ਸਮੱਸਿਆ ਹੈਗੀ ਵੱਡੀ ਪੂਰੇ ਪੰਜਾਬ ਦੇ ਵਿੱਚ ਹੈ, ਨਿੱਤ ਦਿਨ ਜਿਹੜੇ ਹਾਦਸੇ ਹੋ ਰਹੇ ਇਹਨਾਂ ਨਾਲ, ਪੂਰੇ ਪੰਜਾਬ 'ਚ ਇਹਦਾ ਹੱਲ ਕਿਵੇਂ ਹੋਊਗਾ?
ਇਹਦਾ ਹੱਲ ਵੀਰ ਜੀ ਇਹ ਆ, ਜਿੰਨੀਆਂ ਗਊਸ਼ਾਲਾ ਨੇ ਉਹਨਾਂ ਨੂੰ ਨਾਲ ਜੇ ਉਹਨਾਂ ਕੋਲ ਜਗ੍ਹਾ ਵੱਧ ਆ, ਕਿੱਲਾ ਕਿੱਲਾ ਦੋ ਦੋ ਕਿੱਲਾ ਨੰਦੀਸ਼ਾਲਾ ਬਣਾ ਦੇਣ, ਉਹਨਾਂ ਨੂੰ ਆਪਦੇ ਉਹਦੇ ਚ ਸਾਂਭ ਲੈਣਾ। ਜੇ ਉਹ ਸਾਂਭ ਗਏ ਨਾ, ਇੱਕੋ ਦਮ ਇਹ ਲਹਿਰ ਚਲਾਉਣੀ ਪਊਗੀ ਵੀ ਹਰੇਕ ਪਿੰਡ ਕੋਲੇ, ਪੰਚਾਇਤ ਕੋਲੇ ਜ਼ਮੀਨਾਂ ਪਈਆਂ ਨੇ, ਲੋਕ ਇਕੱਠੇ ਹੋ ਕੇ ਜੇ ਇਹ ਹੱਲ ਕਰ ਲੈਣ ਹੋ ਜੂਗਾ। ਸਰਕਾਰ ਤੋਂ ਨਾ ਅੱਜ ਹੋਵੇ, ਨਾ ਸਵੇਰੇ ਹੋਵੇ, ਨਾ ਸਾਰੀ ਉਮਰ ਹੋਵੇ ਜੀ ਸਰਕਾਰ।
ਕਈ ਗਊਸ਼ਾਲਾ ਜਿਹੜੇ ਪ੍ਰਬੰਧਕ ਆ ਉਹਨਾਂ ਨਾਲ ਗੱਲ ਹੋਈ ਹੈ, ਮੇਰੀ ਆਪਦੀ ਗੱਲ ਹੋਈ ਹੈ, ਉਹ ਕਹਿੰਦੇ ਅਸੀਂ ਸਾਂਭਣ ਨੂੰ ਤਾਂ ਤਿਆਰ ਹਾਂ, ਸੜਕਾਂ ਤੋਂ ਚੱਕਣ ਨੂੰ ਤਿਆਰ ਹਾਂ, ਪਰ ਸਾਡੇ ਕੋਲ ਖਰਚਾ ਨਹੀਂ ਹੈਗਾ, ਅਸੀਂ ਚਲਾਈਏ ਕਿਵੇਂ?
ਖਰਚਾ ਤਾਂ ਲੋਕ ਹੀ ਦੇ ਦੇਣਗੇ ਜੀ, ਸਰਕਾਰ ਸਰਕੂਰ ਤਾਂ ਨਹੀਂ ਦਿੰਦੀ ਕਿਸੇ ਨੂੰ ਪਹਿਲਾਂ ਚੰਨੀ ਨੇ ਪੈਸੇ ਦਿੱਤੇ ਸੀ ਭਾਈ ਗਊਸ਼ਾਲਾ ਨੂੰ, 5-5 10-10 ਲੱਖ ਰੁਪਇਆ ਸਾਰਿਆਂ ਨੂੰ ਦਿੱਤੇ ਸੀ।
ਜੀ। ਅੱਛਾ ਜੀ।
3 ਸਾਲਾਂ ਦੇ ਰਾਜ ਭਾਗ ਚ ਨਾ, 3 ਮਹੀਨਿਆਂ ਚ ਚੰਨੀ ਜੀ ਨੇ ਬਹੁਤ ਪੈਸੇ ਵੰਡੇ ਆ ਗਊਸ਼ਾਲਾ ਨੂੰ।
ਤੇ ਉਹ ਅੱਛਾ ਜੀ, ਉਹ
ਸਰਦੂਲਗੜ੍ਹ ਵੀ ਮਿਲੇ ਆ ਉਹ ਪੈਸੇ।
ਉਹ ਮਿਲ ਗਏ ਸੀ ਪੈਸੇ, ਆ ਗਏ ਸੀ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਸੁੱਖਾ ਜੀ, ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਦੇ ਲਈ।